ਇੱਕ ਵਾਰ ਦੀ ਗੱਲ ਹੈ, ਇੱਕ ਪਿੰਡ ਦੇ ਨੇੜੇ ਇੱਕ ਪੁਰਾਣੀ ਹਵੇਲੀ ਸੀ। ਲੋਕ ਕਹਿੰਦੇ ਸੀ ਉੱਥੋਂ ਰਾਤ ਨੂੰ ਅਜੀਬ-ਅਜੀਬ ਆਵਾਜ਼ਾਂ ਆਉਂਦੀਆਂ ਨੇ, ਕਈ ਵਾਰ ਚੀਕਾਂ ਦੀਆਂ, ਕਈ ਵਾਰ ਹੱਸਣ ਦੀਆਂ ਅਤੇ ਕਈ ਵਾਰ ਗੱਲਾਂ ਕਰਨ ਦੀਆਂ। ਤੇ ਪਿੰਡ ਦੇ ਲੋਕ ਇਸ ਕਰਕੇ ਉੱਥੇ ਜਾਣ ਤੋਂ ਬਹੁਤ ਡਰਦੇ ਸੀ। ਪਰ ਇੱਕ ਦਿਨ ਚਾਰ ਦੋਸਤ ਗੁਰਪ੍ਰੀਤ, ਮਨਪ੍ਰੀਤ, ਹਰਪ੍ਰੀਤ ਤੇ ਜਸਪ੍ਰੀਤ ਮਸਤੀ ਮਾਰਦੇ ਹੋਏ ਬੈਠੇ ਹੋਏ ਸੀ। ਗੱਲਾਂ ਕਰਦਿਆਂ ਕਰਦਿਆਂ ਹਵੇਲੀ ਦੀ ਗੱਲ ਨਿਕਲ ਪਈ। ਗੁਰਪ੍ਰੀਤ ਹੱਸ ਕੇ ਕਹਿੰਦਾ, "ਓਏ, ਡਰਦੇ ਕਿਉਂ ਹੋ? ਭੂਤ ਕੁਛ ਨਹੀਂ ਹੁੰਦਾ। ਚਲੋ ਅੱਜ ਰਾਤ ਮਿਲ ਕੇ ਵੇਖ ਕੇ ਆਉਂਦੇ ਹਾਂ।" ਬਾਕੀ ਦੋਸਤ ਪਹਿਲਾਂ ਤਾਂ ਡਰ ਗਏ, ਪਰ ਅਖੀਰ ਤੇ ਹਿੰਮਤ ਕਰਕੇ ਸਾਰਿਆਂ ਨੇ ਤੈਅ ਹੀ ਕਰ ਲਿਆ। ਅੱਧੀ ਰਾਤ ਦੇ ਨੇੜੇ ਚਾਰੇ ਦੋਸਤ ਟਾਰਚਾਂ ਲੈ ਕੇ ਹਵੇਲੀ ਵੱਲ ਨੂੰ ਚੱਲ ਪਏ। ਰਸਤਾ ਸੁੰਨਾ-ਸੁੰਨਾ ਜਿਹਾ ਸੀ। ਜਿਵੇਂ ਹੀ ਉਹ ਹਵੇਲੀ ਦੇ ਨੇੜੇ ਪਹੁੰਚੇ, ਠੰਡੀ-ਠੰਡੀ ਹਵਾ ਸ਼ੁਰੂ ਹੋ ਗਈ। ਦਰਵਾਜ਼ਾ ਆਪਣੇ ਆਪ ਚਿਰ-ਚਿਰ ਕਰਕੇ ਖੁੱਲ੍ਹਦਾ ਜਾ ਰਿਹਾ ਸੀ। ਹਰਪ੍ਰੀਤ ਹੌਲੀ ਜਿਹੀ ਬੋਲਿਆ, "ਇਹ ਸਾਨੂੰ ਹੁਣ ਵਾਪਸ ਮੁੜ ਜਾਣਾ ਚਾਹੀਦਾ।" ਪਰ ਗੁਰਪ੍ਰੀਤ ਹੱਸ ਕੇ ਬੋਲਿਆ, "ਡਰਪੋਕ ਨਾ ਬਣ, ਆਓ ਅੰਦਰ ਚੱਲੀਏ।" ਅੰਦਰ ਹਵੇਲੀ ਦੇ ਅੰਦਰ ਜਾਂਦੇ ਹੀ ਬਹੁਤ ਹਨੇਰਾ ਸੀ। ਕੰਧਾਂ ਉੱਤੇ ਕਾਲੇ-ਕਾਲੇ ਜਾਲੇ, ਪੁਰਾਣੀਆਂ ਪੇਂਟਿੰਗਾਂ, ਅੱਖਾਂ ਜਿੱਦਾਂ ਇੱਦਾਂ ਲੱਗ ਰਿਹਾ ਸੀ ਜਿਵੇਂ ਉਹ ਦੇਖ ਰਹੀਆਂ ਹੋਣ। ਅਚਾਨਕ ਇੱਕ ਟਾਰਚ ਬੁਝ ਗਈ। ਜਸਪ੍ਰੀਤ ਕੰਬਦੀ ਆਵਾਜ਼ ਨਾਲ ਬੋਲਣ ਲੱਗਾ, "ਮੇਰੇ ਨਾਲ ਲੱਗ ਕੇ ਚੱਲੋ, ਕੋਈ ਸਾਡੇ ਨਾਲ ਹੈ, ਮੈਨੂੰ ਤਾਂ ਲੱਗ ਰਿਹਾ ਹੈ।" ਉਹਨਾਂ ਨੇ ਪੈਰਾਂ ਦੀਆਂ ਚਾਪਾਂ ਸੁਣੀਆਂ, ਚੱਪ ਚੱਪ ਚੱਪ, ਜਿਵੇਂ ਕੋਈ ਹੌਲੀ-ਹੌਲੀ ਉਹਨਾਂ ਦੇ ਪਿੱਛੇ ਆ ਰਿਹਾ ਹੋਵੇ। ਜਿਵੇਂ ਹੀ ਉਹ ਇੱਕ ਪੁਰਾਣੇ ਜਿਹੇ ਕਮਰੇ ਵਿੱਚ ਪਹੁੰਚੇ, ਕੰਧਾਂ ਉੱਤੇ ਲੱਗੇ ਸ਼ੀਸ਼ੇ ਵਿੱਚੋਂ ਨਾ ਉਹਨਾਂ ਨੂੰ ਇੱਕ ਸਾਇਆ ਨਜ਼ਰ ਆਇਆ, ਪਰ ਉਹ ਸਾਇਆ ਉਹਨਾਂ ਵਿੱਚੋਂ ਕਿਸੇ ਦਾ ਵੀ ਨਹੀਂ ਸੀ। ਉਹ ਆਪਣੇ ਆਪ ਵਿੱਚ ਹਿੱਲ ਰਿਹਾ ਸੀ। ਅਚਾਨਕ ਉਹ ਜਿਹੜਾ ਸਾਇਆ ਸੀ ਹੱਸਿਆ, ਹਾ ਹਾ ਹਾ, ਤੇ ਸ਼ੀਸ਼ਾ ਆਪਣੇ ਆਪ ਟੁੱਟ ਗਿਆ। ਚਾਰੇ ਦੋਸਤ ਚੀਕ ਮਾਰ ਕੇ ਭੱਜ ਲਏ। ਭੱਜਦਿਆਂ ਭੱਜਦਿਆਂ ਉਹਨਾਂ ਨੂੰ ਇੱਕ ਪੁਰਾਣੀ ਡਾਇਰੀ ਮਿਲੀ, ਜਿਸ ਵਿੱਚ ਲਿਖਿਆ ਸੀ, ਇਸ ਹਵੇਲੀ ਦਾ ਮਾਲਕ ਕਦੇ ਧੋਖੇ ਨਾਲ ਮਾਰਿਆ ਗਿਆ ਸੀ। ਉਸ ਦੀ ਆਤਮਾ ਅਜੇ ਵੀ ਇੱਥੇ ਹੀ ਫਸੀ ਹੋਈ ਹੈ। ਜੋ ਵੀ ਇੱਥੇ ਆਵੇਗਾ, ਉਹਦੀ ਰਾਤ ਆਖਰੀ ਰਾਤ ਹੋਵੇਗੀ। ਜਿਵੇਂ ਉਹਨਾਂ ਨੇ ਆਹ ਲਾਈਨ ਪੜ੍ਹੀ, ਡਾਇਰੀ ਖੂਨ ਨਾਲ ਭਰ ਗਈ। ਚਾਰਾਂ ਦੋਸਤਾਂ ਨੇ ਹੌਸਲੇ ਨਾਲ ਬਾਹਰ ਵੱਲ ਨੂੰ ਭੱਜਣਾ ਸ਼ੁਰੂ ਕੀਤਾ। ਦਰਵਾਜ਼ੇ ਤੱਕ ਪਹੁੰਚੇ, ਪਰ ਦਰਵਾਜ਼ਾ ਆਪਣੇ ਆਪ ਬੰਦ ਹੋ ਗਿਆ। ਕੰਧਾਂ ਹਿੱਲਣ ਲੱਗੀਆਂ, ਛੱਤ ਤੋਂ ਜੰਜੀਰਾਂ ਲਟਕਣ ਲੱਗੀਆਂ।
ਮਨਪ੍ਰੀਤ ਜ਼ੋਰ ਨਾਲ ਬੋਲਿਆ, "ਬਾਬਾ ਜੀ, ਬਚਾਓ!" ਤੇ ਉਸੇ ਵੇਲੇ ਦਰਵਾਜ਼ਾ ਇੱਕ ਧੱਕੇ ਨਾਲ ਖੁੱਲ੍ਹਿਆ ਅਤੇ ਸਾਰੇ ਜਣੇ ਬਾਹਰ ਵੱਲ ਨੂੰ ਦੌੜ ਪਏ। ਬਾਹਰ ਆ ਕੇ ਉਹਨਾਂ ਨੇ ਪਿੱਛੇ ਮੁੜ ਕੇ ਵੇਖਿਆ, ਹਵੇਲੀ ਅੰਧੇਰੇ ਨਾਲ ਹਨੇਰੇ ਵਿੱਚ ਬਿਲਕੁਲ ਗਾਇਬ ਹੋ ਗਈ ਸੀ, ਜਿਵੇਂ ਉੱਥੇ ਕਦੀ ਕੁਝ ਹੈ ਹੀ ਨਹੀਂ ਸੀ। ਉਹਨਾਂ ਨੇ ਹੁਣ ਅੱਗੇ ਵਾਸਤੇ ਲਈ ਸਹੁੰ ਖਾ ਲਈ ਕਿ ਕਦੇ ਵੀ ਮਜ਼ਾਕ ਮਜ਼ਾਕ ਵਿੱਚ ਵੀ ਅਜਿਹੀ ਡਰਾਵਣੀ ਥਾਂ 'ਤੇ ਕਦੇ ਵੀ ਨਹੀਂ ਜਾਵਾਂਗੇ। ਪਰ ਅੱਜ ਵੀ ਕਈ ਲੋਕ ਕਹਿੰਦੇ ਹਨ ਕਿ ਅਗਰ ਰਾਤ ਨੂੰ ਉਸ ਪਾਸੇ ਅਸੀਂ ਜਾਂਦੇ ਹਾਂ ਤਾਂ ਸਾਨੂੰ ਕਦੀ ਕਦੀ ਕਿਸੇ ਦੇ ਹੱਸਣ ਦੀ, ਕਦੀ ਕਿਸੇ ਦੇ ਰੋਣ ਦੀ ਅਤੇ ਕਦੀ ਕਿਸੇ ਦੇ ਗੱਲਾਂ ਕਰਨ ਦੀ ਆਵਾਜ਼ ਸੁਣਾਈ ਦਿੰਦੀ ਹੈ।